ਡਿਪਟੀ ਕਮਿਸ਼ਨਰ ਦੇ ਵੱਲੋਂ ਦਾਣਾ ਮੰਡੀ ਗੁਰਦਾਸਪੁਰ ਵਿਖੇ ਪਹੁੰਚ ਕੇ ਝੋਨੇ ਦੀ ਖਰੀਦ ਸ਼ੁਰੂ ਕਰਵਾਈ ਗਈ ਹੈ। ਦੱਸ ਦਈਏ ਕਿ ਸ਼੍ਰੀ ਉਮਾ ਸ਼ੰਕਰ ਗੁਪਤਾ ਨੇ ਕਿਹਾ ਕਿ ਝੋਨੇ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ ਅਤੇ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ। ਅੱਜ ਡਿਪਟੀ ਕਮਿਸ਼ਨਰ ਦਾਣਾ ਮੰਡੀ ਗੁਰਦਾਸਪੁਰ ਵਿਖੇ ਪਹੁੰਚੇ ਅਤੇ ਕਿਸਾਨ ਸੁਖਦੇਵ ਸਿੰਘ, ਵਾਸੀ ਰਾਮਨਗਰ ਦੀ ਪਨਗਰੇਨ ਦੀ ਫੜ ਤੇ ਢੇਰੀ ਦੀ ਬੋਲੀ ਕਰਵਾ ਕੇ ਖਰੀਦ ਸ਼ੁਰੂ ਕਰਵਾਈ ਗਈ। ਇਸ ਤੋਂ ਪਹਿਲਾਂ ਵੀ ਡਿਪਟੀ ਕਮਿਸ਼ਨਰ ਦੇ ਵੱਲੋਂ ਦਾਣਾ ਮੰਡੀ ਕਾਨੂੰਵਾਨ ਅਤੇ ਜੋੜਾ ਛਤਰਾ ਵਿਖੇ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਕਰਵਾਈ ਜਾ ਚੁੱਕੀ ਹੈ ਤੇ ਕਿਸਾਨਾਂ ਦੀਆਂ ਸਹੂਲਤਾਂ ਦਾ ਵੀ ਮੰਡੀਆਂ ਦੇ ਵਿੱਚ ਧਿਆਨ ਰੱਖਿਆ ਜਾਵੇਗਾ।
ਦਾਣਾ ਮੰਡੀ ਗੁਰਦਾਸਪੁਰ 'ਚ ਖਰੀਦ ਸ਼ੁਰੂ ਕਰਾਉਣ ਆਏ ਹਾਂ ਤੇ ਪਹਿਲਾਂ ਵੀ ਅਸੀਂ ਕਾਹਨੂੰਵਾਨ ਤੇ ਜੋੜਾ ਛੱਤਰੀ ਮੰਡੀ 'ਚ ਗਏ ਸੀਗੇ ਤੇ ਬਟਾਲਾ 'ਚ ਵੀ ਅੱਜ ਦੱਸਿਆ ਡੀਐਫਸੀ ਸਾਹਿਬ ਨੇ ਕਿ ਪ੍ਰੋਕਿਉਰਮੈਂਟ ਸ਼ੁਰੂ ਹੋ ਗਈ ਹੈ ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਰੇ ਜਿਹੜੀ ਆੜ੍ਹਤੀ ਐਸੋਸੀਏਸ਼ਨ ਨੇ ਵੀ ਹੜਤਾਲ ਖਤਮ ਕਰਤੀ ਹੈ ਤੇ ਰਾਈਸ ਮਿਲਰਸ ਨੇ ਵੀ, ਉਹਨਾਂ ਨੇ ਵੀ ਆਪਣੀ ਅਲੋਟਮੈਂਟ ਉਹਨਾਂ ਦੀਆਂ ਹੋ ਗਈਆਂ ਨੇ, ਫਾਈਲਸ ਸਬਮਿਟ ਹੋ ਗਈਆਂ ਨੇ ਤੇ ਮੈਨੂੰ ਹੁਣ ਪੂਰੀ ਉਮੀਦ ਹੈ ਕਿ ਇਹ ਕੰਮ ਬੜਾ ਸਮੂਥ ਚੱਲੇਗਾ। ਕਿਸੇ ਵੀ ਕਿਸਾਨ ਨੂੰ ਅਸੀਂ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ। ਜਿੰਨਾ ਵੀ ਝੋਨਾ ਸਾਡੇ ਕੋਲੇ ਅੱਜ ਤੱਕ ਆਇਆ, ਉਹਦੀ ਪ੍ਰੋਕਿਉਰਮੈਂਟ ਅਸੀਂ ਕਰ ਲਈ ਗਈ ਹੈ। ਜੋ ਅੱਜ ਆਇਆ, ਇਹ ਵੀ ਮੈਂ ਦੇਖਿਆ ਤੁਹਾਡੇ ਸਾਹਮਣੇ ਕਿ ਬੜਾ ਸਾਫ਼ ਸੁਥਰਾ ਤੇ ਸੁੱਕਾ ਝੋਨਾ ਆ ਰਿਹਾ ਤੇ ਇਹੀ ਸਾਡੀ ਸਾਰੇ ਫਾਰਮਰਸ ਨੂੰ ਵੀ ਅਪੀਲ ਸੀ ਕਿ ਸੁੱਕਾ ਝੋਨਾ ਲੈ ਕੇ ਆਓ ਤਾਂ ਕਿ ਉਹਨਾਂ ਦਾ ਆਂਦਾ ਹੀ ਖਰੀਦ ਹੋ ਜਾਏ ਤੇ ਰਾਈਸ ਮਿਲਰ ਨੂੰ ਵੀ ਕੋਈ ਦਿੱਕਤ ਨਾ ਆਵੇ ਤੇ ਉਹਨਾਂ ਦੀ ਪੇਮੈਂਟ ਵੀ ਨਾਲ ਦੀ ਨਾਲ ਹੋਵੇ। ਤੇ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਹਨਾਂ ਦੇ ਪੂਰੇ ਇੰਤਜ਼ਾਮ ਕੀਤੇ ਗਏ ਨੇ ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸਾਰੇ ਕਿਸਾਨਾਂ ਨੂੰ ਸਰਕਾਰ ਵੱਲੋਂ ਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਕਿਸੇ ਨੂੰ ਮੰਡੀਆਂ 'ਚ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ ਤੇ ਝੋਨੇ ਦੀ ਖਰੀਦ ਸਮੂਥ ਚੱਲੇਗੀ। ਇਹ ਸ਼ੈਲਰ ਵਾਲੇ ਸਟ੍ਰਾਈਕ ਜੀ, ਸ਼ੈਲਰ ਵਾਲੇ ਸਟ੍ਰਾਈਕ ਨਹੀਂ ਹੋ ਗਈ ਹੈ ਜੀ।
ਬਾਰਦਾਨਾ ਕੋਈ ਆਇਆ ਨਹੀਂ ਜੀ। ਬਾਰਦਾਨਾ ਦੇ ਦਾਂਗੇ ਜਿੰਨਾ ਚਿਰ।
ਕੋਈ ਨਹੀਂ ਹੋਊਗੀ ਤਾਂ ਅਸੀਂ ਆਪਣੇ ਕੋਲ ਦੇ ਦਾਂਗੇ। ਵੈਸੇ ਸਟ੍ਰਾਈਕ ਖਤਮ ਹੋ ਗਈ ਹੈ ਜੀ ਤੇ ਅੱਜ ਫਾਈਲ।